ਸ਼ਸ਼ੀਕਾਲ ਪ੍ਰਾਇਮ ਬੀ ਦੀ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ ਖਬਰ ਪਟਿਆਲਾ ਪੰਜਾਬ। ਸੰਭੂ ਤੋਂ ਪਟਿਆਲਾ ਜਾਣ ਵਾਲੇ ਰਸਤੇ ਤੋਂ ਪੁਲਿਸ ਦਾ ਸਖਤ ਪਹਿਰਾ ਹੈ। ਐਸਐਸਪੀ ਪਟਿਆਲਾ ਬਰਨ ਸ਼ਰਮਾ ਨੇ ਕੀ ਕੁਛ ਕਿਹਾ ਸੁਣੋ ਤੁਸੀਂ ਵੀ। ਇਹ ਹਨ ਨੇ ਅੱਜ ਦੇ ਚੰਨ ਬੱਲੇ ਇਸ ਤਰ੍ਹਾਂ ਲੋਟ ਦੇ। ਦੇਖੋ ਜੀ ਪਟਿਆਲਾ ਪੁਲਿਸ ਨੇ ਬਹੁਤ ਉਕਤਾ ਸੁਰੱਖਿਆ ਪ੍ਰਬੰਧ ਜਿਹੜੇ ਮੁਕੰਮਲ ਕੀਤੇ ਅਸੀਂ ਮਲਟੀ ਲੇਅਰ ਨਾਕਾਬੰਦੀ ਕੀਤੀ। ਉਹਦਾ ਰੀਜ਼ਨ ਇਹ ਆ ਕਿ ਹਰੇਕ ਜਥੇਬੰਦੀ ਨੂੰ ਮਤਲਬ ਉਹਨਾਂ ਦਾ ਰਾਈਟ ਹੈਗਾ ਕਿ ਉਹ ਪ੍ਰੋਟੈਸਟ ਕਰਨ ਬਟ ਉਸ ਰਾਈਟ ਦੀ ਆੜ ਵਿੱਚ ਜੇ ਆਮ ਪਬਲਿਕ ਆਮ ਆਮ ਜਿਹੜਾ ਉਹਨੂੰ ਹਰਾਸਮੈਂਟ ਹੁੰਦੀ ਹੈ ਤੇ ਦੈਟ ਇਜ਼ ਨੋਟ ਟੂ ਬੀ ਟੋਲਰੇਟਿਡ ਇਹ ਬਹੁਤ ਹੀ ਜ਼ਰੂਰੀ ਹਾਈਵੇ ਆ ਜਿਹੜਾ ਕਿ ਉਹਨੇ ਸਟੇਟਸ ਨੂੰ ਕਨੈਕਟ ਕਰਦਾ ਹੈ ਦਿਸ ਇਜ਼ ਅ ਵੈਰੀ ਮੀਨ ਲਾਈਫਲਾਈਨ ਆਫ ਪੰਜਾਬ ਸਾਡਾ ਜਿਹੜਾ ਥਾਣਾ ਆ ਹਾਈਵੇ ਦੇ ਬਿਲਕੁਲ ਉੱਪਰ ਸਿਚੁਏਟਡ ਆ ਤੇ ਅਸੀਂ ᱮਨਸ਼ੋਰ ਕਰਾਂਗੇ ਕਿ ਕਿਸੇ ਵੀ ਪ੍ਰਕਾਰ ਦੇ ਐਜੀਟੇਸ਼ਨ ਦੀ ਹਾਰਡ ਚ ਹਾਈਵੇ ਨੂੰ ਜਾਮ ਕਰਨ ਦੀ ਕੋਸ਼ਿਸ਼ ਜਿਹਦੇ ਕਰਕੇ ਜਨਰਲ ਪਬਲਿਕ ਨੂੰ ਜਿਹੜੇ ਡੇਲੀ ਦੇ ਕਮਿਊਟਰਸ ਹੈਗੇ ਆ ਸਕੂਲ ਦੀਆਂ ਬੱਸਾਂ ਹੈਗੀਆਂ ਨੇ ਐਂਬੂਲੈਂਸਾਂ ਹੈਗੀਆਂ ਨੇ ਹੋਰ ਐਸੈਂਸ਼ੀਅਲ ਸਰਵਿਸਿਜ਼ ਦੀ ਜਿਹੜੀ ਮੂਵਮੈਂਟ ਹੈਗੀ ਉਹ ਕਿਸੇ ਵੀ ਤਰੀਕੇ ਨਾਲ ਡਿਸਕਰਪਟ ਨਾ ਹੋਵੇ ਤੇ ਆਮ ਪਬਲਿਕ ਨੂੰ ਕਿਸੇ ਪ੍ਰਕਾਰ ਦੀ ਹਰਾਸਮੈਂਟ ਨਾ ਹੋਵੇ यार यहां की बात नहीं हो रही प्रैक्टिकल है कि जावोरजन वगैरह भी किसी सिंपल टेक्को जी ऐसी मल्टी लेयर ट्रैफिक डायवर्जन की प्लानिंग बट पॉलिसी इज वेरी क्लियर एजिटेशन दी आर्ट आम पब्लिक द harassment नहीं होने देना